ਕਹਿੰਦੇ ਕਿ ਮੁੱਖ ਮੰਤਰੀ ਦੇ ਪੀਏ ਨੇ ਬੜੀ ਜਿਹੜੀ ਆ ਗਲਤ ਹਰਕਤ ਕੀਤੀ ਜਾਂ ਕਹਿ ਲਓ ਧੱਕੇਸ਼ਾਹੀ ਕਰ ਦਿੱਤੀ ਇੱਕ ਤਰ੍ਹਾਂ, ਔਰ ਇਹ ਦੋਸ਼ ਆ ਜਿਹੜੇ ਉਹ ਕਿਸੇ ਹੋਰ ਨੇ ਨਹੀਂ ਲਾਏ, ਕਿਸੇ ਬਗਾਨਿਆਂ ਨੇ ਨਹੀਂ ਲਾਏ, ਜਿਹੜੇ ਰਾਜ ਸਭਾ ਮੈਂਬਰ ਨੇ ਉੱਥੋਂ ਦੇ ਦਿੱਲੀ ਦੇ ਵੀਮਨ ਜਿਹੜਾ ਵਿਮਨ ਸੈੱਲ ਹੁੰਦਾ ਹੈ ਉਸ ਦੇ ਚੇਅਰਪਰਸਨ ਵੀ ਰਹਿ ਚੁੱਕੇ ਆ, ਤਾਂ ਉਹਨਾਂ ਨੇ ਲਾਏ ਨੇ, ਐਮਪੀ ਨੇ। ਤਾਂ ਉਹ ਜਿਹੜੇ ਦੋਸ਼ ਲੱਗੇ ਸੀ ਉਸ ਤੋਂ ਬਾਅਦ ਹੁਣ ਇਸ ਮਾਮਲੇ ਦੇ ਵਿੱਚ ਨਵਾਂ ਅਪਡੇਟ ਕੀ ਆਇਆ?
ਦੇਖੋ, ਬੜਾ ਸੀਰੀਅਸ ਮਸਲਾ ਹੈ। ਜਿਹੜੇ ਸਵਾਤੀ ਮਾਲੀਵਾਲ ਨੇ, ਇੱਕ ਰਾਜ ਸਭਾ ਮੈਂਬਰ ਨੇ, ਜਾਣੀ ਮਾਣੀ ਹਸਤੀ ਨੇ, ਔਰ ਇੱਕ ਜੇ ਰਾਜ ਸਭਾ ਮੈਂਬਰ ਕਿਸੇ ਮੁੱਖ ਮੰਤਰੀ ਦੇ ਘਰ ਸੇਫ ਨਹੀਂ ਆ ਤੇ ਤੁਸੀਂ ਆਮ ਨਾਰੀ ਨੂੰ ਕਿਵੇਂ ਦੇਖ ਸਕਦੇ? ਦਿੱਲੀ ਤੇ ਅੱਗੇ ਹੀ ਔਰਤਾਂ ਨੂੰ ਲੈ ਕੇ ਸੇਫ ਨਹੀਂ ਆ, ਤੇ ਹੁਣ ਸਰਕਾਰੀ ਕੋਠੀਆਂ ਦੇ ਵਿੱਚ ਵੀ ਔਰਤਾਂ ਸੇਫ ਨਹੀਂ ਆ। ਹੁਣ ਸਵਾਲ ਹੈ ਕਿ ਪੂਰੇ ਇੱਕ ਦਿਨ ਬਾਅਦ aam aadmi party ਨੇ ਆਪਣਾ ਸਪਸ਼ਟੀਕਰਨ ਦਿੱਤਾ। ਇਸ ਮਸਲੇ ਦੇ ਵਿੱਚ ਖੁਦ ਰਾਜ ਸਭਾ ਮੈਂਬਰ ਸੰਜੇ ਸਿੰਘ ਹੋਣਾ ਨੇ ਸਪਸ਼ਟੀਕਰਨ ਦਿੱਤਾ ਕਿ ਸਵਾਤੀ ਮਾਲੀਵਾਲ ਦੇ ਨਾਲ ਬਹੁਤ ਮਾੜਾ ਆ, ਨਿੰਦਣਯੋਗ ਆ, ਗਲਤ ਵਿਵਹਾਰ ਹੋਇਆ। ਹੁਣ ਇੱਕ ਰਾਜ ਸਭਾ ਮੈਂਬਰ ਦਿੱਲੀ ਵੂਮਨ ਕਮਿਸ਼ਨ ਦੀ ਚੇਅਰਪਰਸਨ ਰਹਿ ਚੁੱਕੀ ਹੋਵੇ, aam aadmi party ਦੀ ਫਾਊਂਡਰ ਮੈਂਬਰ ਹੋਵੇ, aam aadmi party ਦੇ ਫਾਊਂਡਰ ਮੈਂਬਰ ਨਵੀਨ ਜੈ ਹਿੰਦ ਦੀ ਤਲਾਕਸ਼ੁਦਾ ਪਤਨੀ ਹੋਵੇ, ਰਾਜ ਸਭਾ ਮੈਂਬਰ ਹੋਵੇ, ਇੱਕ ਕੀ ਸੰਦੀਪ ਕਿਸੇ ਮੁੱਖ ਮੰਤਰੀ ਦੇ ਪੀਏ ਦੀ ਇੰਨੀ ਔਕਾਤ ਹੋ ਸਕਦੀ, ਇੰਨੀ ਹਿੰਮਤ ਹੋ ਸਕਦੀ, ਇੰਨੀ ਜੁਰਤ ਹੋ ਸਕਦੀ, ਇੰਨਾ ਹੌਸਲਾ ਹੋ ਸਕਦਾ ਕਿ ਉਹ ਆਪਣੀ ਪਾਰਟੀ ਦੇ ਰਾਜ ਸਭਾ ਮੈਂਬਰ ਨੂੰ ਕੁੱਟਣ? ਇਹਦਾ ਮਤਲਬ ਕਿਸੇ ਨਾ ਕੋਈ ਉੱਤੇ ਦਬਾ ਹੱਥ ਹੋਏਗਾ। ਹੁਣ ਪਰਦਾ ਪਾਇਆ ਜਾ ਰਿਹਾ ਇਹ ਸਭ ਤੋਂ ਵੱਡਾ ਕਿ ਅਗਰ ਮੁੱਖ ਮੰਤਰੀ ਦੇ ਘਰ ਦੇ ਵਿੱਚ ਡਰਾਇੰਗ ਰੂਮ ਦੇ ਵਿੱਚ ਬੈਠੀ ਹੋਵੇ ਔਰ ਉੱਥੇ ਵਿਭਵ ਕੁਮਾਰ ਜਿਹੜਾ ਇੱਕ ਮਾਮੂਲੀ ਇੱਕ ਵੀਡੀਓ ਐਡੀਟਰ ਸੀ, ਉਹ ਇੱਕ ਮੁੱਖ ਮੰਤਰੀ ਦਾ ਪਰਸਨਲ ਅਸਿਸਟੈਂਟ ਬਣਦਾ, ਪ੍ਰਾਈਵੇਟ ਸੈਕਟਰੀ ਬਣ ਜਾਂਦਾ, ਤੇ ਉਹ ਇੱਕ ਵੀਡੀਓ ਐਡੀਟਰ ਇਸ ਉਹਦਾ ਸਫ਼ਰ ਮੁੱਖ ਮੰਤਰੀ ਦੇ ਘਰ ਤੱਕ ਤੇ ਉਹਨਾਂ ਦੇ ਨਾਲ ਪਰਸਨਲ ਸਟਾਫ ਦੇ ਤੌਰ ਤੇ ਬਣ ਜਾਂਦਾ, ਤੇ ਉਹ ਇੱਕ ਰਾਜ ਸਭਾ ਮੈਂਬਰ ਨੂੰ ਟਿੱਚ ਜਾਣਦਾ। ਆਪਣੀ ਇਸ ਹਰਕਤ ਦੇ ਨਾਲ aam aadmi party ਸ਼ਰਮਿੰਦਾ ਹੋਈ ਕਿ ਨਹੀਂ, ਪਰ ਲਾਜ਼ਮੀ ਤੌਰ ਤੇ ਸਵਾਤੀ ਮਾਲੀਵਾਲ ਮੈਡਮ ਬੜੇ ਸ਼ਰਮਿੰਦਾ ਹੋਏ ਨੇ ਕਿ ਮੈਂ ਇਸ ਪਾਰਟੀ ਵਾਸਤੇ ਇੰਨਾ ਕੰਮ ਕੀਤਾ ਤੇ ਮੈਨੂੰ ਘਰਾਂ ਦੇ ਵਿੱਚ ਕੁੱਟਿਆ ਜਾ ਰਿਹਾ। ਉਹ ਤੁਹਾਨੂੰ ਯਾਦ ਸਵਾਤੀ ਮਾਲੀਵਾਲ ਹੋਣਾ ਨੇ ਇੱਕ ਦਿੱਲੀ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਪਰਦਾ ਫਾਸ਼ ਕੀਤਾ ਸੀ, ਕਿਉਂਕਿ ਚਾਹੇ ਦਿੱਲੀ ਦੇ ਵਿੱਚ aam aadmi party ਸਰਕਾਰ ਜਿਹੜੀ law and order ਦੀ ਸਥਿਤੀ ਆ ਉਹ ਕੰਟਰੋਲ ਕਿਹਨੇ ਕਰਨੀ? ਭਾਰਤ ਸਰਕਾਰ ਨੇ। ਤੇ ਅੱਧੀ ਰਾਤ ਉਹ ਦਿੱਲੀ ਦੀਆਂ ਸੜਕਾਂ ਤੇ ਘੁੰਮਦੇ ਨੇ ਤੇ ਉਹਨਾਂ ਨੂੰ ਵੀ ਲੋਕੀ ਛੇੜ ਜਾਂਦੇ ਨੇ, ਤੇ ਫਿਰ ਕਹਿੰਦੇ ਸੀ ਕਿ ਦਿੱਲੀ ਸੁਰੱਖਿਅਤ ਨਹੀਂ ਕਿਉਂਕਿ ਦੇਸ਼ ਦੀ ਸਰਕਾਰ ਬੀਜੇਪੀ ਦੀ ਸਰਕਾਰ ਆ। ਉਸ ਔਰਤ ਜਿਹਨੇ ਬੀਜੇਪੀ ਦਾ ਪਰਦਾ ਫਾਸ਼ ਕੀਤਾ ਸੜਕਾਂ ਤੇ ਜਾ ਕੇ ਬਤੌਰ ਉੱਥੋਂ ਦੀ ਵੂਮਨ ਕਮਿਸ਼ਨ ਦੀ ਚੇਅਰਪਰਸਨ ਹੋਣ ਦੇ ਨਾਤੇ, ਉਹ ਮੁੱਖ ਮੰਤਰੀ ਦੇ ਘਰ ਦੇ ਵਿੱਚ ਸੇਫ ਨਹੀਂ, ਉਹਨੂੰ ਕੁੱਟਿਆ ਗਿਆ, ਮਾਰਿਆ ਗਿਆ, ਜਲੀਲ ਕੀਤਾ ਗਿਆ। ਇਹ aam aadmi party ਦੇ ਕਰੈਕਟਰ ਤੇ ਸਵਾਲ ਖੜੇ ਹੋ ਗਏ ਨੇ। ਔਰ aam aadmi party ਜਦੋਂ ਬਣੀ ਉਹਨਾਂ ਨੇ ਤਿੰਨ ਸੀ ਦਾ ਪਹਿਰਾ ਦਿੱਤਾ ਸੀ ਕਿ ਸਾਡੇ ਵਿੱਚ ਕੋਈ ਕ੍ਰਿਮੀਨਲ ਬੈਕਗਰਾਉਂਡ ਦਾ ਨਹੀਂ ਹੋਏਗਾ, first C, C for criminal, ਸਾਡਾ ਕਰੈਕਟਰ ਬਹੁਤ ਹੋਊਗਾ, ਉਹ ਵੀ ਕਰੈਕਟਰ ਦਾ ਪਰਦਾ ਫਾਸ਼ ਹੋ ਗਿਆ। ਸਾਡੇ 'ਚ ਕਰਪ ਕਰਪਟਡ ਜਾਂ ਕਰਪਸ਼ਨ ਨਹੀਂ ਹੋਏਗੀ, ਉਹ ਵੀ ਪਰਦਾ ਫਾਸ਼ ਹੋਇਆ। ਮਤਲਬ ਸੀ ਤਿੰਨ ਸੀ ਸੀ ਕ੍ਰਿਮੀਨਲ, ਕਰਪਸ਼ਨ ਤੇ ਦੂਜਾ ਕਰੈਕਟਰ, ਉਹਦਾ ਤੇ ਹੁਣ ਲੋਕਾਂ ਨੇ ਪਰਦਾ ਫਾਸ਼ ਕਰ ਹੀ ਦਿੱਤਾ ਹੈਗਾ। ਇਸ ਸਵਾਲ ਦੇ ਵਿੱਚ ਹੁਣ ਸੰਜੇ ਸਿੰਘ ਕੀ ਕਹਿ ਰਹੇ ਨੇ ਪਰਦਾ ਪਾਉਣ ਵਾਸਤੇ, ਪਰਦਾ ਫਾਸ਼ ਤੇ, ਕਿ ਇਹ ਖੁਦ ਨੋਟਿਸ ਲੈ ਲਿਆ ਕੇਜਰੀਵਾਲ ਸਾਹਿਬ ਨੇ, ਕੇਜਰੀਵਾਲ ਸਾਹਿਬ ਇਸ ਤੇ ਕਾਰਵਾਈ ਕਰਨੀ। ਹੁਣ ਸਵਾਲ ਆ ਕਿ ਉਸ ਤੇ ਪਰਚਾ ਹੁਣ ਤੱਕ ਕਿਉਂ ਨਹੀਂ ਦਰਜ ਕੀਤਾ ਗਿਆ, ਉਹਨੂੰ ਉੱਥੋਂ ਕੱਢਿਆ ਕਿਉਂ ਨਹੀਂ ਗਿਆ, ਉਹਨੂੰ ਥਾਣੇ ਕਿਉਂ ਨਹੀਂ ਪਹੁੰਚਾਇਆ ਗਿਆ ਹੈ ਨਾ? ਇਹ ਬਹੁਤ ਵੱਡੇ ਸਵਾਲ। ਕੀ ਹੁਣ ਆਪਸੀ ਸਮਝੌਤਾ ਕੀਤਾ ਜਾ ਰਿਹਾ, ਰਾਜ਼ੀਨਾਮਾ ਕਰਵਾਇਆ ਜਾ ਰਿਹਾ, ਮਾਫੀ ਦਵਾਈ ਜਾ ਰਹੀ ਹੈ? ਇਹ ਸੀਰੀਅਸ ਆ। ਹੁਣ ਦੇਖੋ, ਕੱਲ ਇੱਕ ਬੀਬੀ ਜਗੀਰ ਕੌਰ ਹੋਣਾ ਨੇ ਜਦ ਕਹਿ ਦਿੱਤਾ ਕਿ ਸਾਡਾ ਭੈਣ ਭਰਾ ਵਾਲਾ ਸੀ ਰਿਸ਼ਤਾ, ਜਾਂ ਚਰਨਜੀਤ ਚੰਨੀ ਸਾਹਿਬ ਨੇ ਵੀ ਕਹਿ ਦਿੱਤਾ ਕਿ ਮੈਂ ਉਹਨਾਂ ਨੂੰ ਆਪਣੀ ਮਾਵਾਂ ਦੇ ਬਰਾਬਰ, ਭੈਣਾਂ ਦੇ ਬਰਾਬਰ ਸਮਝਦਾ, ਲੋਕਾਂ ਨੇ ਵੀਡੀਓ ਦੇ ਨਾਲ ਛੇੜਖਾਨੀ ਕੀਤੀ। ਬੀਬੀ ਜਗੀਰ ਕੌਰ ਹੋਣਾ ਨੇ ਲੋਕਾਂ ਨੂੰ ਤੇ ਪੋਲੀਟੀਕਲ ਪਾਰਟੀਆਂ ਤੇ ਲਾਹਨਤ ਵੀ ਪਾਈ ਆ। ਤੇ ਦੇਖੋ, ਜਿਹੜੇ ਪੰਜਾਬ ਵੂਮਨ ਕਮਿਸ਼ਨ ਦੇ ਚੇਅਰਪਰਸਨ ਮੈਡਮ ਰਾਜੀ ਲਾਲੀ ਗਿੱਲ ਰਾ ਹਨਾ, ਉਹਨਾਂ ਨੇ ਸੋ ਮੋਟੂ ਲੈ ਲਿਆ। ਹੁਣ ਰਾਜੀ ਗਿੱਲ ਮੈਡਮ ਨੂੰ ਇਹ ਨਹੀਂ ਲੈਣਾ ਪਿਆ, ਹਾਲਾਂਕਿ ਦਿੱਲੀ ਦਾ ਮਸਲਾ, ਲੇਕਿਨ ਬਤੌਰ ਇੱਕ ਵੂਮਨ ਕਮਿਸ਼ਨ ਦੀ ਚੇਅਰਪਰਸਨ ਹੋਣ ਦੇ ਨਾਤੇ ਇਹ ਵੀ ਤੌਖਲਾ ਪ੍ਰਗਟ ਕਰਨਾ ਚਾਹੀਦਾ ਹੈ ਕਿ ਸਾਡੀ ਦਿੱਲੀ ਦੀ ਸਰਕਾਰ ਨੂੰ ਜਿਸ ਵੀ ਬੰਦੇ ਨੇ, ਜਿਸ ਵੀ ਪੀਏ ਨੇ, ਵਿਭਵ ਕੁਮਾਰ ਨੇ ਸਵਾਤੀ ਮਾਲ ਦੇ ਨਾਲ ਬਦਤਮੀਜ਼ੀ ਕੀਤੀ, ਉਹ ਮਾੜੀ ਗੱਲ ਹੈ। ਘੱਟੋ ਘੱਟ ਨਿੰਦ ਤੇ ਸਕਦੇ ਸੀ ਨਾ।
ਬਿਲਕੁਲ, ਟਵੀਟ ਤਾਂ ਘੱਟੋ ਘੱਟ ਕਰ ਦਿੰਦੇ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਐਕਟਿਵ ਰਹਿੰਦੇ ਆ aam aadmi party ਦੇ ਲੀਡਰ।
ਦਿੱਲੀ ਦੀ ਦਿੱਲੀ ਦੀ ਦਿੱਲੀ ਦੀ ਮੰਤਰੀ ਆਤਸ਼ੀ ਖੰਡਨ ਕਰ ਸਕਦੇ, ਨਿੰਦਾ ਕਰ ਸਕਦੇ, ਪੰਜਾਬ ਦੀਆਂ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ, ਅਨਮੋਲ ਗਗਨ ਮਾਨ ਹੋਣੀ ਕਰ ਸਕਦੇ ਸੀ, ਲੇਕਿਨ ਨਹੀਂ, ਅਗਰ ਕੋਈ ਹੋਰ ਪਾਰਟੀ ਹੁੰਦੀ ਤੇ ਇਹਨਾਂ ਨੇ ਟਵੀਟ ਤੇ ਟਵੀਟ ਕਰਦੇ ਨੇ। ਮਤਲਬ ਇਹ ਬਹੁਤ ਵੱਡਾ ਗੁਨਾਹ ਕੀਤਾ। ਇਸ ਕਰਕੇ ਹਾਲੇ ਵੀ ਅਰਵਿੰਦ ਕੇਜਰੀਵਾਲ ਸਾਹਿਬ ਦੇਰ ਕਰ ਰਹੇ ਨੇ। ਹਾਲਾਂਕਿ ਉਹਨਾਂ ਨੇ ਅੱਜ ਉੱਥੇ ਹਰਿਆਣਾ ਦੇ ਵਿੱਚ ਚੋਣ ਪ੍ਰਚਾਰ ਕੀਤਾ, ਉੱਥੋਂ ਵੀ ਇੱਕ ਸੁਨੇਹਾ ਦੇ ਸਕਦੇ ਦੇਸ਼ ਦੀ ਨਾਰੀ ਨੂੰ। ਮਣੀਪੁਰ ਦੇ ਵਿੱਚ ਜੋ ਘਟਨਾਵਾਂ ਹੋਈਆਂ, ਬੀਜੇਪੀ ਸਰਕਾਰ ਦੀ ਲੋਕਾਂ ਨੇ ਰੱਜ ਕੇ ਨਿੰਦਾ ਕੀਤੀ, ਕਿਵੇਂ ਉੱਥੇ ਧੀਆਂ ਭੈਣਾਂ ਨੂੰ ਨੰਗੇ ਕਰਕੇ ਘੁਮਾਇਆ, ਕੀ ਕੁਝ ਇੱਕ ਹੋਇਆ, ਉਹ ਸਾਰੀ ਦੁਨੀਆ ਨੇ ਉਹਦੀ ਨਿੰਦਿਆ ਕੀਤੀ ਔਰ aam aadmi party ਨੇ ਵੀ ਕੀਤੀ ਹੈ। ਇੱਕ ਸਟੇਟ ਦੇ ਵਿੱਚ ਇਹ ਕੁਝ ਹੋਇਆ, ਦੋ ਫਿਰਕਿਆਂ ਦੇ ਵਿੱਚ, ਮਤੋਈ ਔਰ ਦੂਜੇ ਭਾਈਚਾਰੇ ਦੇ ਵਿੱਚ ਵਾਪਰਿਆ, ਤੁਹਾਡੇ ਤੇ ਤੁਹਾਡੇ ਘਰ ਦੇ ਵਿੱਚ ਹੀ ਵਾਪਰ ਗਿਆ ਨਾ। ਇਹ ਹੁਣ ਲੋਕ ਸਵਾਲ ਖੜੇ ਕਰ ਰਹੇ ਨੇ। ਹਾਲਾਂਕਿ ਅੱਜ ਜਿਹੜਾ ਟਵੀਟ ਕਰਕੇ ਜਾਣਕਾਰੀ ਦਿੱਤੀ ਹੈ ਸੰਜੇ ਸਿੰਘ ਹੋਣਾ ਨੇ, ਉਸ ਤੇ ਨਵੀਨ ਜੈ ਹਿੰਦ ਉਹਨਾਂ ਵੀ ਟਵੀਟ ਕੀਤਾ ਹੈਗਾ, ਕਿਉਂਕਿ ਨਵੀਨ ਜੈ ਹਿੰਦ ਹੋਣਾ ਦਾ ਵਿਆਹ ਹੋਇਆ ਸੀ ਦੋ ਹਜ਼ਾਰ ਇੱਕ ਦੇ ਵਿੱਚ, ਉਹਨਾਂ ਦਾ ਡਿਵੋਰਸ ਹੋ ਗਿਆ ਸੀ ਸਵਾਤੀ ਮਾਲੀਵਾਲ। ਉਹਨਾਂ ਨੂੰ ਵੀ ਦਰਦ ਹੋਇਆ ਕਿ ਜਿਸ ਪਾਰਟੀ ਵਾਸਤੇ ਸਵਾਤੀ ਮਾਲੀਵਾਲ ਇੰਨਾ ਕੰਮ ਕੀਤਾ, ਉਹਦੇ ਨਾਲ ਇੱਕ ਮੁੱਖ ਮੰਤਰੀ ਦੀ ਸਰਕਾਰੀ ਕੋਠੀ ਦੇ ਵਿੱਚ, ਸਰਕਾਰੀ ਘਰ ਦੇ ਵਿੱਚ, ਡਰਾਇੰਗ ਰੂਮ ਦੇ ਵਿੱਚ ਜਿਹੜੀ ਘਟਨਾ ਵਾਪਰੀ, ਉਹ ਵਾਕਈ ਨਿੰਦਣਯੋਗ ਆ। ਹੁਣ ਸਵਾਤੀ ਮਾਲੀਵਾਲ ਕਿਉਂ ਚੁੱਪ ਆ? ਰਾਜ ਸਭਾ ਮੈਂਬਰ ਆ, ਉਹਨਾਂ ਨੂੰ ਕੋਈ ਡਰ ਨਹੀਂ ਹੋਣਾ ਚਾਹੀਦਾ, ਕੋਈ ਖੌਫ ਨਹੀਂ ਹੋਣਾ ਚਾਹੀਦਾ। ਔਰ ਅਜਿਹੇ ਲੋਕ ਜੋ ਵੀ ਆ ਕੇਜਰੀਵਾਲ ਸਾਹਿਬ ਦੇ ਸਟਾਫ ਦੇ ਵਿੱਚ, ਉਹਨਾਂ ਨੂੰ ਤੁਰੰਤ ਅਰੈਸਟ ਵੀ ਕਰਾਉਣਾ ਚਾਹੀਦਾ ਸੀ, ਪਰਚਾ ਦਰਜ ਕਰਾਉਣਾ ਚਾਹੀਦਾ ਔਰ ਉਹਨੂੰ ਆਪਣੇ ਘਰੋਂ ਵੀ ਜਾਂ ਸਰਕਾਰੀ ਦਫ਼ਤਰ ਚੋਂ ਵੀ ਕੱਢ ਦੇਣਾ ਚਾਹੀਦਾ ਸੀ, ਕਿਉਂਕਿ ਇੱਕ ਅਜਿਹੀ ਮਿਸਾਲੀ ਸਜ਼ਾ ਬਣਦੀ ਆ। ਔਰ ਦੂਜਾ, ਦੂਜੀਆਂ ਪਾਰਟੀਆਂ ਨੂੰ ਵੀ ਸੁਨੇਹਾ ਮਿਲਦਾ ਕਿ ਦੇਖੋ, ਆਮ ਆਦਮੀ ਪਾਰਟੀ ਨੇ ਉਹਨਾਂ ਦੀ ਇੱਕ ਐਮਪੀ ਦੇ ਨਾਲ ਇਹ ਵਧੀਕੀ ਕੀਤੀ, ਉਹਨਾਂ ਐਕਸ਼ਨ ਲਿਆ। ਪਰ ਗੱਲ ਇਹ ਹੈ ਕਿ ਨੈਤਿਕਤਾ ਤੇ ਆਮ ਆਦਮੀ ਪਾਰਟੀ 'ਚ ਦਿਖਾਈ ਦੇ ਨਹੀਂ ਰਹੀ ਕਿ ਕਿਵੇਂ ਮੰਤਰੀ ਜੇਲ੍ਹ ਦੇ ਵਿੱਚ ਆ, ਅਸਤੀਫੇ ਨਹੀਂ ਦਿੱਤੇ ਜਾਂਦੇ ਰਹੇ ਹੈਗੇ ਨੇ, ਅਹੁਦਿਆਂ ਦਾ ਆਨੰਦ ਮਾਣਦੇ ਰਹੇ ਨੇ।
ਜੀ।